ਜਿਸਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ।
ਜਿਹਨੂੰ ਪਰਮੇਸ਼ਰ ਜਿਹਦੇ ਵੱਲ ਆਪ ਖੜ੍ਹਾ ਹੋਵੇ, ਦੁਸ਼ਮਣ ਉਹਦਾ ਕੀ ਵਿਗਾੜ ਲੂ, ਕੀ ਵਿਗਾੜ ਲੈਣਗੇ? ਸੱਚ ਦਾ ਕੋਈ ਕੀ, ਉਹ ਜਿਹੜਾ ਸੱਚ ਨਾਲ ਜੁੜ ਜਾਵੇ, ਉਹਦਾ ਕੁਝ ਨਹੀਂ ਵਿਗੜਦਾ। ਸੱਚ ਦਾ ਸਿੱਧਾ ਹੀ ਸੱਚ ਨਾਲ ਟੱਕਰ ਲਾ ਲਈ ਇਹਨਾਂ ਨੇ ਤਾਂ। ਜਿਹੜਾ ਸੱਚ ਦੇ ਸ਼ਰਨ ਚਲਾ ਜਾਵੇ, ਉਹਦਾ ਕੱਖ ਨਹੀਂ ਵਿਗੜਦਾ। ਤੁਸੀਂ ਤਾਂ ਸਿੱਧੀ ਸੱਚ ਨਾਲ ਟੱਕਰ ਲਾ ਲਈ। ਐਦੋਂ ਪੁੱਠੀ ਮੱਤ ਹੋਰ ਕੀ ਹੋਊਗੀ? ਨਹੀਂ ਲਾਈ, ਤੁਸੀਂ ਆਪਣੇ ਅੰਦਰ ਝਾਕ ਕੇ ਦੇਖ ਲਓ। ਜੇ ਲਾਈ ਹੋਈ ਆ ਤਾਂ ਇਹੀ ਹੋਣਾ ਜਿਹੜਾ ਕਹਿ ਤਾ ਤੁਹਾਨੂੰ। ਕੋਈ ਜਾਦੂ ਵਾਲੀ ਗੱਲ ਨਹੀਂ ਹੈ, ਹੋਊ ਇਹ। ਦੇਰ ਸਵੇਰ ਹੋਊ। ਇੱਕ ਰਿਕਾਰਡ ਬਣਨਾ ਹੈ ਤੁਹਾਡਾ ਇਹ। ਗਾਹਾਂ ਨੂੰ ਕਿਸੇ ਦੇ ਖਿਲਾਫ ਬੋਲਣਾ ਨਹੀਂ ਹਮੇਸ਼ਾ ਵਾਸਤੇ। ਜਿਹੜੀ ਗੱਲ ਉੱਠੀ ਹੈ ਨਾ ਕੱਚੀ, ਪਿੱਛੇ ਚੱਲਦੀ ਰਹੀ ਹੈ, ਭਾਵੇਂ ਫੈਸਲਾ ਹੋ ਗਿਆ ਸੀ, ਪਰ ਤੁਹਾਡੇ ਵਰਗਿਆਂ ਨੇ ਫੇਰ ਵਿਦਵਾਨਾਂ ਨੇ ਠਾਲ ਲਿਆ। ਮੁੜ ਕੇ ਵਿਦਵਾਨ ਨਾ ਕੋਈ ਬੋਲ ਗਿਆ, ਵਿਦਵਾਨ ਨਾ ਕੋਈ ਬੋਲ ਗਿਆ ਗ੍ਰੰਥ ਤੇ ਗੁਰਬਾਣੀ ਦੇ ਖਿਲਾਫ। ਐਸ ਤਰੀਕੇ ਨਾਲ ਸ਼ਾਂਤ ਹੋ ਜਾਣਗੇ ਜਿਵੇਂ ਕਬੀਰ ਨੇ ਸ਼ਾਂਤ ਕਰਾਤੇ ਸੀ, ਪੰਡਤ ਪਾੜੀ ਬਾਟ ਕਹਿ ਕੇ। ਉਹ ਵਿਦਵਾਨਾਂ ਨੇ ਤਾਂ ਸਾਰਾ ਨਾਸ ਹੀ ਕੀਤਾ ਹੋਇਆ ਹੈ ਧਰਮ ਦਾ। ਹਿੰਦੂ ਮਤ ਦਾ ਨਾਸ ਵੀ ਵਿਦਵਾਨਾਂ ਨੇ ਕੀਤਾ, ਚੰਗੀ ਭਲੀ ਮੱਤ ਸੀ ਇਹ ਵੇਦ ਮੱਤ। ਇਹਦਾ ਇਹ ਕਰਨਾ ਚਾਹੁੰਦੇ ਨੇ, ਤੁਹਾਨੂੰ ਕਰਨ ਦੇ ਦਾਂਗੇ ਅਸੀਂ। ਉਹਦਾ ਤਾਂ ਉਹਨਾਂ ਨੇ ਕਰਤਾ, ਇਹਦਾ ਇਹ ਕਰਨਾ ਚਾਹੁੰਦੇ ਨੇ, ਜਿਹੜੀ ਮੱਤ ਹੈ, ਤੁਹਾਨੂੰ ਕਰਨ ਦੇ ਦਾਂਗੇ, ਤੁਸੀਂ ਤਾਂ ਨੇੜੇ ਵੀ ਨਹੀਂ ਆ ਸਕਦੇ। ਹਾਂਜੀ।
ਛੁਐ ਨ ਸਕੈ ਤਿਹ ਛਾਹਿ ਕੋ ਨਿਹਫਲ ਜਾਏ ਗਵਾਰ।
ਉਹਦੀ ਤਾਂ ਛਾਂ ਨੂੰ ਵੀ ਨਹੀਂ ਛੂਹ ਸਕਦੇ ਇਹ। ਛੁਐ ਨ ਸਕੈ ਤਿਹ ਛਾਹਿ ਕੋ।
ਨਿਹਫਲ ਜਾਏ ਗਵਾਰ।
ਨਿਹਫਲ ਜਾਏ ਗਵਾਰ। ਗਵਾਰ ਨਿਸਫਲ ਚਲੇ ਜਾਂਦੇ ਨੇ, ਕੁਛ ਨਹੀਂ ਵਿਗਾੜ ਸਕਦੇ। ਜਿਹਦੇ ਤੇ ਪਰਮੇਸ਼ਰ ਦਾ ਹੱਥ ਹੋਵੇ, ਕੌਣ ਉਹਦੇ ਤੇ? ਓਏ ਇੱਥੇ ਤਾਂ ਜਦ ਸਿੰਘਾਂ ਤੇ ਮੁੱਲ ਪੈਂਦੇ ਸੀ 80-80 ਰੁਪਏ ਸਿਰ ਦੇ, ਜਦੋਂ ਪਤਾ ਕੀ ਕਹਿੰਦੇ ਸੀ? ਕਹਿੰਦੇ, "ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ।" ਵੀਰ ਮਨੂ। ਐ ਨਹੀਂ ਉਹਨਾਂ ਨੇ ਕਿਹਾ, ਅਰਦਾਸ ਕੀਤੀ ਵੀ ਹੇ ਪਰਮੇਸ਼ਰ ਸਾਡੀ ਰੱਖਿਆ ਕਰ। ਇਹ ਤਾਂ ਪੜ੍ਹਾਈ ਓ ਨਹੀਂ ਸੀ ਸਾਡੀ, ਪੜ੍ਹਾਈ ਓ ਨਹੀਂ ਸੀ ਇਹ ਗੁਰੂ ਘਰ ਦੀ। ਜਿਹੜੀਆਂ ਅਸੀਂ ਅਰਦਾਸਾਂ ਅੱਜ ਕਰਦੇ ਹਾਂ, ਹਿੰਦੂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਨੇ, ਚਲਾਈਆਂ ਹੋਈਆਂ ਨੇ। ਸਾਡੀ ਅਰਦਾਸ ਨਹੀਂ ਕਦੇ ਵੀ ਇਹੋ ਜਿਹੀ ਹੈ। ਕਹਿੰਦੇ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ। ਸੋਏ ਹੁੰਦੇ ਨੇ, ਉਹ ਸੌਂਫ ਦੇ ਵਰਗੇ ਹੁੰਦੇ ਨੇ, ਸੌਂਫ ਹੁੰਦੀ ਹੈ ਨਾ, ਇਹ ਉਹ ਸੋਇਆਂ ਦੇ ਬੂਟੇ ਹੁੰਦੇ ਨੇ, ਜਿੰਨੇ ਵੱਢੀਏ ਜ਼ਿਆਦਾ ਫੁੱਟਦੇ ਨੇ। ਮਨੂ ਦਾਤਰੀ ਆ, ਅਸੀਂ ਸੋਏ ਆਂ। ਜਿਉਂ ਜਿਉਂ ਮਨੂ ਵੱਢਦਾ ਸੀ ਦੂਣ ਸਵਾਏ ਹੋਏ, ਜੋ ਵੱਢਦਾ ਓਨੇ ਜ਼ਿਆਦਾ ਫੁੱਟਦੇ ਹਾਂ ਅਸੀਂ। ਇਹ ਤਾਂ ਉਹ ਧਰਮ ਹੈ। ਇਹ ਚਾਹੁੰਦੇ ਨੇ ਅਸੀਂ ਉਹਨੂੰ ਡੂਢ ਕੁ ਜਵਾਕ ਸਮੇਟਣ ਨੂੰ ਫਿਰਦੇ ਨੇ ਰਲ ਕੇ। ਉਹ ਤਾਂ ਐਸਾ ਟਾਈਮ ਹੈ, ਚੰਗੀ ਗੱਲ ਹੈ, ਵਧੀਆ ਟਾਈਮ ਤੇ ਗੱਲ ਛਿੜੀ ਹੈ। ਇਹਨਾਂ ਨੂੰ ਨਹੀਂ ਪਤਾ ਵੀ ਸਾਡੀ ਮੌਤ ਪੈਦਾ ਹੋ ਗਈ।
ਜੇ ਸੱਚ ਸਾਰਿਆਂ ਦੀ ਰੱਖਿਆ ਕਰਦਾ ਤਾਂ ਸੱਚ ਝੂਠ ਦੀ ਮੌਤ ਵੀ ਹੈ। ਨਾਮ ਹੈ, ਜੇ ਨਾਮ ਬਚਾਉਂਦਾ ਹੈ ਨਾ, ਤਾਂ ਨਾਮ ਮਾਰਦਾ ਵੀ ਹੈ। ਨਾਮ ਛੱਡਣ ਵਾਲੇ ਨੂੰ ਬਚਾਉਂਦਾ ਹੈ, ਟਕਰਾਉਣ ਵਾਲੇ ਨੂੰ ਮਾਰਦਾ ਵੀ ਹੈ। ਜਿਹੜਾ ਨਾਮ ਨਾਲ ਟਕਰਾਉਂਦਾ, ਉਹਨੂੰ ਮਾਰਦਾ ਵੀ ਹੈ। ਜੇ ਰੇਲ ਗੱਡੀ ਦੇ ਵਿੱਚ ਬਹਿ ਜਾਂਦਾ, ਜਿੱਥੇ ਜਾਂਦੀ ਆ, ਆਪਣੇ ਸਟੇਸ਼ਨ ਤੱਕ ਲੈ ਜਾਂਦੀ ਹੈ, ਜਿਹੜਾ ਮੂਹਰੇ ਟਕਰਾ ਜਾਏ ਉਹਨੂੰ ਮਾਰ ਵੀ ਦਿੰਦੀ ਹੈ, ਉੱਥੇ ਦੀ ਵੀ ਲੰਘ ਜਾਂਦੀ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਜਿੰਨੀਆਂ ਮੱਤਾਂ ਨੇ ਆਦਮੀ ਦੀਆਂ, ਸਾਰੀਆਂ ਨੂੰ ਖਤਮ ਕਰਦਾ ਸੱਚ ਪ੍ਰਗਟ ਹੁੰਦਾ। ਇਹ ਇਹਨਾਂ ਦੀ ਮੱਤ ਆਪਣੀ ਹੈ ਜੋਗਿੰਦਰ ਸਿੰਘ ਦੀ, ਜਿਹੜੀ ਲਈ ਫਿਰਦਾ ਹੈ। ਗੁਰੂ ਕੀ ਮੱਤ ਨਹੀਂ ਹੈ ਇਹ। ਵਿਦਵਾਨ ਜਿੰਨੇ ਬੋਲਦੇ ਨੇ, ਸਭ ਆਪਣੀ ਆਪਣੀ ਮੱਤ ਤੇ ਬੋਲਦੇ ਨੇ, ਕਿਸੇ ਦੀ ਵੀ ਨਹੀਂ ਰਹਿਣੀ, ਗੁਰਮਤਿ ਰਹਿ ਜਾਣੀ ਹੈ। ਜਿਉਂ ਜਿਉਂ ਗੁਰਮਤਿ ਪ੍ਰਗਟ ਹੋਈ ਜਾਣੀ ਹੈ, ਇਹਨਾਂ ਦੀ ਮੱਤ ਆਪੇ ਹੀ ਖਤਮ ਹੋਈ ਜਾਣੀ ਹੈ। ਸਗਲ ਮਤਾਂਤ ਕੇਵਲ ਹਰ ਨਾਮ। ਨਾਮ ਦਾ ਚੰਦ ਸੂਰਜ ਚੜ੍ਹਨਾ, ਸੂਰਜ ਦੀ ਰੋਸ਼ਨੀ ਵਿੱਚ ਤਾਰੇ ਸਾਰੇ ਹੀ ਛੁਪ ਜਾਣੇ ਨੇ। ਇਹ ਤਾਂ ਤਾਰਿਆਂ ਦੀਆਂ ਮੱਤਾਂ ਚਾਨਣ ਨੇ, ਚੰਦ ਤੱਕ ਵੀ ਛੁਪ ਜਾਣਾ ਹੈ। ਚੰਦ ਕੀ ਹੈ? ਚੰਦ ਵੱਡੀਆਂ ਮੱਤਾਂ ਨੇ। ਜਿਹੜੇ ਗ੍ਰੰਥ ਨੇ ਨਾ ਵੱਡੇ, ਮੱਤਾਂ ਚੱਲਦੀਆਂ ਨੇ। ਜਿਵੇਂ ਸਨਾਤਨ ਮੱਤ ਹੈ, ਇਹ ਚੰਦ ਦੇ ਰੂਪ ਚ ਨੇ, ਇਹ ਵੀ ਛਿਪ ਜਾਣੀਆਂ ਜਦ ਸੂਰਜ ਚੜ੍ਹਨਾ। ਸਨਾਤਨ ਦੇ ਅਰਥ ਹੁੰਦਾ ਪੁਰਾਣਾ, ਆਪੇ ਕਰਦੇ ਨੇ। ਗੁਰੂ ਨਾਨਕ ਨੇ ਇੱਕੋ ਗੱਲ ਕਹਿ ਕੇ ਕਿ ਸੱਚ ਪੁਰਾਣਾ ਹੋਵੇ ਨਹੀਂ। ਜਿਹੜੀ ਮੱਤ ਪੁਰਾਣੀ ਹੈ, ਸੱਚੀ ਮੱਤ ਨਹੀਂ ਹੋ ਸਕਦੀ। ਜੇ ਸੱਚੀ ਮੱਤ ਹੈ, ਪੁਰਾਣੀ ਨਹੀਂ ਹੋ ਸਕਦੀ, ਪੁਰਾਣੀ ਨਹੀਂ ਕਹੀ ਜਾ ਸਕਦੀ। ਇਹਨਾਂ ਨੂੰ ਨਹੀਂ ਪਤਾ ਕੀ ਗੱਲ ਕਹੀ ਸੀ ਉਹ। ਸੱਚ ਪੁਰਾਣਾ ਹੋਵੇ ਨਹੀਂ ਦਾ ਮਤਲਬ ਕੀ ਸੀ? ਸਨਾਤਨ ਮੱਤ ਸੱਚੀ ਮੱਤ ਨਹੀਂ ਹੈ। ਮਤਲਬ ਇਹ ਹੈ, ਜੇ ਸੱਚੀ ਹੁੰਦੀ ਉਹਨੂੰ ਪੁਰਾਣੀ ਨਾ ਕਹਿੰਦੇ ਮੂਰਖ। ਆਪੇ ਪੁਰਾਣੀ ਕਹਿ ਕੇ ਇਹਨਾਂ ਨੇ ਖੋਟੀ ਸਾਬਤ ਕਰ ਲਿਆ। ਗੁਰਬਾਣੀ 'ਚ ਪੁਰਾਣਾ ਲਫ਼ਜ਼ ਨਹੀਂ ਵਰਤਿਆ ਹੋਇਆ, ਚਿਰਾਣਾ ਲਫ਼ਜ਼ ਵਰਤਿਆ ਹੋਇਆ। ਚਿਰਾਣਾ ਚਿਰੰਕਾਲ ਤੋਂ ਆਦਿ ਮਤ। ਚਿਰੰਕਾਲ ਇਹ ਦੇਹ ਸੰਜਰੀਆ। ਇਹਨਾਂ ਵਿਦਵਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਚਿਰਾਣੇ ਔਰ ਪੁਰਾਣੇ 'ਚ ਕੀ ਫਰਕ ਹੁੰਦਾ ਹੈ। ਪੁਰਾਣਾ ਕਹਿ ਕੇ ਤਾਂ ਦੋਖ ਪੈਦਾ ਕਰ ਲਿਆ ਤੁਸੀਂ, ਉਹ 'ਚ ਕਮੀ ਪੈਦਾ ਕਰ ਲਈ, ਕਮੀ ਦੱਸ ਦਿੱਤੀ, ਆਪਣੀ ਕਮੀ ਕਬੂਲ ਕਰ ਲਈ, ਉਹ 'ਚ ਕਮੀ ਹੈ। ਤੁਸੀਂ ਤਾਂ ਕਮੀ ਕਬੂਲ ਕਰ ਲਈ। ਜਿਨ੍ਹਾਂ ਨੂੰ ਇੰਨੀ ਮੱਤ ਦਾ ਇੰਨਾ ਗਿਆਨ ਨਹੀਂ, ਅਸੀਂ ਪੁਰਾਣੀ ਕਹਿ ਕੇ ਕੀ ਕਮੀ ਕਬੂਲ ਕਰ ਲਈ, ਉਹ ਸਾਡੇ ਨਾਲ ਗੱਲ ਕਰਨਗੇ? ਉਹਨਾਂ ਕੋਲ ਬੁੱਧੀ ਹੈ ਕਿੱਥੇ?